ਹੈਲੋ ਜੀ, ਸਾਰਿਆਂ ਨੂੰ ਰਾਣੀ ਦੇ ਬਲੌਗ ਵਿੱਚ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈਗੀ ਆ ਠੰਡ, ਠੰਡ ਤਾਂ ਉੱਦਾਂ ਹੁਣ ਨਿੱਤ ਹੀ ਹੁੰਦੀ ਆ, ਤੇ ਮੈਂ ਸੋਚਿਆ ਵੀ ਹੁਣ ਠੰਡ ਵਿੱਚ ਹੋਰ ਕੀ ਬਣਾਈਏ, ਤਾਂ ਸੂਜੀ ਦਾ ਪ੍ਰਸ਼ਾਦ ਬਣਾਉਣ ਲੱਗੀ ਆ। ਇਹ ਹੈਗੀ ਆ ਕੋਰਸ ਸੈਮੋਲੀਨਾ, ਜਿਹੜੀ ਮੋਟੀ ਹੁੰਦੀ ਆ, ਉਹ ਮੋਟੀ ਸੈਮੋਲੀਨਾ ਦੇ ਮੈਂ ਪ੍ਰਸ਼ਾਦ ਬਣਾਉਂਦੀ ਆ। ਤੇ ਹੁਣ ਤੁਸੀਂ ਦੇਖਿਓ, ਇਹਦੇ ਵਿੱਚ ਮੈਂ ਜਿੰਨੀ ਜਿੰਨਾ ਮੈਂ ਇਹ ਖੰਡ ਪਾਈ ਹੈ ਸੂਜੀ, ਉਦੋਂ ਘੱਟ ਮੈਂ ਖੰਡ ਪਾਉਣੀ ਆ। ਆਹ ਕੌਲੀ ਮੈਂ ਪਾਈ ਸੀਗੀ ਸੂਜੀ ਦੀ, ਪਰ ਮੈਂ ਖੰਡ ਇੰਨੀ ਕੁ ਘੱਟ ਰੱਖੀ ਹੈ, ਠੀਕ। ਤੇ ਨਾਲ ਇਹਦੇ ਵਿੱਚ ਮੈਂ ਸੈਫਰਨ ਪਾਉਣਾ ਵਾ, ਜਿਹੜਾ ਆਪਾਂ ਕਹਿੰਦੇ ਆ ਕੇਸਰ, ਉਹ ਪਾਉਂਗੀ, ਹੈ ਨਾ, ਉਹ ਚੰਗਾ ਹੁੰਦਾ ਠੰਡ ਵਾਸਤੇ। ਤੇ ਉਹ ਤਾਂ ਹੁਣ ਇਨਫ ਨਹੀਂ ਹੈਗਾ, ਨਾਲ ਅਸੀਂ ਪਾਣੀ ਪਾਉਂਦੇ ਹਾਂ। ਤੇ ਫਿਰ ਅਸੀਂ ਦੇਖਦੇ ਹਾਂ ਬਈ ਇਹ ਸਾਡਾ ਕਿਸ ਤਰ੍ਹਾਂ ਦਾ ਬਣਿਆ ਵਾ ਸੂਜੀ ਦਾ ਪ੍ਰਸ਼ਾਦ। ਬਹੁਤ ਸਵਾਦ ਲੱਗਦਾ, ਮੈਨੂੰ ਵੀ ਬਹੁਤ ਸਵਾਦ ਲੱਗਦਾ, ਉਹ ਮੇਰੇ ਪੋਤੇ ਵੀ ਖਾ ਲੈਂਦੇ, ਬਹੁਤ ਸਵਾਦ ਉਹਨਾਂ ਨੂੰ ਲੱਗਦਾ ਵਾ। ਤੇ ਇੱਕ ਮੇਰੀ ਫਰੈਂਡ ਆ, ਉਹ ਵੀ ਬਹੁਤ ਲਾਈਕ ਕਰਦੀ ਆ, ਤੇ ਉਹਨੂੰ ਵੀ ਹੁਣ ਮੈਂ ਬਣਾ ਕੇ ਫਿਰ ਮੈਂ ਦੇ ਕੇ ਆਉਂਗੀ। ਤੇ ਇਸ ਤਰ੍ਹਾਂ ਮੈਂ ਤੁਹਾਨੂੰ ਦੱਸਣਾ ਸੀਗਾ ਵੀ ਆਪਾਂ ਕਿਵੇਂ ਬਣਾ ਸਕਦੇ। ਮੈਂ ਇਹ ਪਾਣੀ ਬੋਇਲ ਨਹੀਂ ਕੀਤਾ, ਪਰ ਗਰਮ ਪਾਣੀ ਹੈਗਾ। ਇਹਨੂੰ ਮੈਂ ਥੋੜ੍ਹਾ ਥੋੜ੍ਹਾ ਕਰਕੇ ਪਾਉਂਦੀ ਹਾਂ। ਇੱਕ ਤਾਂ ਤੁਹਾਡੇ ਹੱਥਾਂ 'ਤੇ ਛਿੱਟੇ ਨਹੀਂ ਪੈਂਦੇ, ਦੂਜਾ ਫਿਰ ਇਹਦੇ ਨਾਲ ਆਪਾਂ ਨੂੰ ਨਾਲ ਦੀ ਨਾਲ ਪਤਾ ਲੱਗ ਜਾਂਦਾ ਵੀ ਸਾਨੂੰ ਕਿੰਨਾ ਕੁ ਚਾਹੀਦਾ। ਨਹੀਂ ਤਾਂ ਮੋਸਟ ਲਾਈਕਲੀ ਪਾਉਂਦੇ ਆਪਣੇ ਇੰਡੀਆ ਵਿੱਚ ਕਹਿੰਦੇ ਚਾਰ ਗੁਣਾ ਜਿੰਨਾ ਅਸੀਂ ਸੂਜੀ ਪਾਉਣੀ ਆ, ਚਾਰ ਗੁਣਾ ਵੀ ਤੁਸੀਂ ਚਾਹਣੀ ਪਾਓ। ਮੈਂ ਚਾਹਣੀ ਨਹੀਂ ਇੱਦਾਂ ਬਣਾਉਂਦੀ, ਬਸ ਉਹਦੇ ਨਾਲ ਨਾਪ ਕੇ ਜਿੰਨੀ ਸੂਜੀ ਪਾਈ ਆ, ਅੱਗੇ ਬਰਾਬਰ ਦਾ ਆਪਾਂ ਪਾਉਂਦੇ ਹੁੰਦੇ ਸੀ ਮਿੱਠਾ, ਹੁਣ ਫਿਰ ਮਿੱਠਾ ਘੱਟ ਪਾਈਦਾ ਵਾ ਕਿ ਸਾਡੇ ਵਾਸਤੇ ਵੀ ਠੀਕ ਨਹੀਂ ਹੈਗਾ, ਸਾਡੇ ਵਾਸਤੇ ਠੀਕ ਨਹੀਂ ਹੈਗਾ। ਤੇ ਹੁਣ ਤੁਸੀਂ ਦੇਖਿਓ, ਇੱਦਾਂ ਹੀ ਇਹਨੇ ਥੋੜ੍ਹਾ ਥੋੜ੍ਹਾ ਕਰਕੇ ਮੈਂ ਪਾ ਦੇਣਾ ਪਾਣੀ, ਤੇ ਬਹੁਤ ਵਧੀਆ ਬਣ ਜਾਣਾ ਵਾ ਇਹਨੇ, ਦੇਖਿਓ। ਨਾਲੇ ਸਾਡੇ ਹੱਥਾਂ 'ਤੇ ਨਹੀਂ ਪੈਣਾ ਗਾ। ਹੈਗਾ ਗਰਮ ਪਾਣੀ, ਪਰ ਜੇ ਆਪਾਂ ਸਾਰਾ ਇਕੱਠਾ ਹੀ ਪਾਉਂਦੇ ਰਹਿੰਦੇ ਹਾਂ, ਫਿਰ ਹੱਥਾਂ 'ਤੇ ਬਹੁਤ ਭੜਕੜੇ ਭੜਪੜ ਕਰਕੇ ਉਹ ਸਾਡੇ ਹੱਥਾਂ 'ਤੇ ਪੈ ਜਾਂਦਾ, ਛਾਲੇ ਹੋਣ ਦਾ ਹੁੰਦਾ ਡਰ। ਤੇ ਹੁਣ ਮੈਂ ਥੋੜ੍ਹਾ ਥੋੜ੍ਹਾ ਪਾਈ ਜਾਣਾ, ਨਾਲ ਦੇ ਨਾਲ ਇੱਧਰ ਗੈਸ ਥੋੜ੍ਹਾ ਜਿਹਾ ਕਰੀ ਜਾਣਾ ਜ਼ਿਆਦਾ। ਤੇ ਇਹ ਜਿਹੜੀ ਕੋਰਸ ਸੂਜੀ ਹੁੰਦੀ ਹੈ ਨਾ, ਇਹਦਾ ਵੀ ਬਹੁਤ ਸੋਹਣਾ ਦਰਦਰਾ ਜਿਹਾ ਬਣਦਾ ਹੁੰਦਾ ਵਾ। ਮੈਂ ਵਿੱਚ ਕਈ ਵਾਰੀ ਮਿਕਸ ਕਰ ਲੈਂਦੀ ਹੁੰਦੀ ਹਾਂ ਕੋਰਸ ਤੇ ਫਾਈਨ, ਤੇ ਬਹੁਤ ਵਧੀਆ ਹੁੰਦਾ। ਤੁਸੀਂ ਜ਼ਰੂਰ ਬਣਾ ਕੇ ਦੇਖਿਓ।
ਜੇ ਸੈਫਰਨ ਵਗੈਰਾ ਹੋਇਆ, ਕੇਸਰ, ਉਹ ਵੀ ਫਿਰ ਨਾ ਬਹਾਨੇ ਜਿਹਦੇ ਨਾਲ ਨਿਆਣਿਆਂ ਦਾ ਖਾਧਾ ਜਾਂਦਾ। ਮੈਂ ਦਿੰਦੀ ਹੁੰਦੀ ਹਾਂ ਸੈਫਰਨ ਦੁੱਧ ਵਿੱਚ ਪਾ ਕੇ ਵੀ ਬੱਚਿਆਂ ਨੂੰ, ਅਤੇ ਇਹ ਬਹੁਤ ਵਧੀਆ ਹੁੰਦਾ ਦਿਮਾਗ ਵਾਸਤੇ। ਆਪਦੇ ਬੱਚਿਆਂ ਨੂੰ ਵੀ ਦਿੰਦੀ ਸੀ, ਹੁਣ ਆਹ ਪੋਤਿਆਂ ਨੂੰ ਦਿੰਦੀ ਹੁੰਦੀ ਹਾਂ, ਅਤੇ ਗੁੱਡ ਚੀਜ਼ ਹੁੰਦੀ ਆ, ਵਧੀਆ। ਹੁਣ ਮੈਂ ਅੱਜ ਇਹਦੇ ਵਿੱਚ ਪਾ ਲਿਆ ਪ੍ਰਸ਼ਾਦ ਦੇ ਵਿੱਚ। ਮੈਂ ਕਿਹਾ ਚੱਲ ਇਹਦੇ ਵਿੱਚ ਪਾ ਕੇ ਦੇਖਦੇ ਹਾਂ ਵੀ ਕਿਹੋ ਜਿਹਾ ਟੇਸਟ ਹੋਊਗਾ। ਹੋਪਫੁਲੀ ਬਹੁਤ ਵਧੀਆ ਹੀ ਹੋਊਗਾ ਅਤੇ ਵੈਰੀ ਗੁੱਡ। ਅਤੇ ਮੈਂ ਕਿਹਾ ਚੱਲ ਅੱਜ ਠੰਡ ਬਹੁਤ ਲੱਗਦੀ ਹੈ ਅਤੇ ਵੀ ਚਾਹ ਦੇ ਨਾਲ ਗਰਮ ਗਰਮ ਪ੍ਰਸ਼ਾਦ ਖਾਵਾਂਗੇ। ਨਾਲ ਮੈਂ ਬਣਾਇਆ ਵਾ ਸਾਗ, ਆਪਾਂ ਸ਼ਾਇਦ ਕੱਲ੍ਹ ਨੂੰ ਸਾਗ ਦਿਖਾਉਂਗੀ ਅਤੇ ਨਾਲੇ ਮੱਕੀ ਰੋਟੀ ਕੱਲ੍ਹ ਨੂੰ ਬਣਾਵਾਂਗੇ। ਫਿਰ ਇੱਕ ਇੱਕ ਚੀਜ਼ ਕਰਕੇ ਬਣਾਓ ਤੁਸੀਂ, ਉਹ ਠੀਕ ਲੱਗਦਾ ਹੈ ਨਾ, ਅਦਰਵਾਈਜ਼ ਫਿਰ ਸਾਰਾ ਕੁਛ ਇਕੱਠਾ ਹੀ ਹੋ ਜਾਂਦਾ ਵਾ। ਹੁਣ ਫੇਰ ਜੇ ਕਿਸੇ ਦਿਨ ਆਪਾਂ ਬਣਾਇਆ, ਹੋਰ ਕਈ ਚੀਜ਼ਾਂ ਹੈਗੀਆਂ ਕਿਚਨ ਦੇ ਵਿੱਚ, ਮੈਂ ਤੁਹਾਨੂੰ ਦਿਖਾਉਂਦੀ ਰਹਿਣਾ ਨਾਲ ਦੀ ਨਾਲ। ਅਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ ਆਪਾਂ ਕਰਾਂਗੇ, ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਲਾਈਕ ਕਰ ਲੈਣਾ, ਸ਼ੇਅਰ ਕਰ ਲੈਣਾ। ਨਾਲੇ ਤੁਸੀਂ ਰਾਈਟ ਹੈਂਡ ਸਾਈਡ 'ਤੇ ਸੱਜੇ ਪਾਸੇ ਇੱਕ ਬੈਲ ਆ, ਉਹਦੇ 'ਤੇ ਵੀ ਮਾੜੀ ਜਿਹੀ ਉਂਗਲ ਮਾਰ ਦਿਓ ਅਤੇ ਫਿਰ ਠੀਕ ਹੋਊਗਾ। ਮੈਂ ਤੁਹਾਡੇ ਵਾਸਤੇ ਨਵੀਂ ਤੋਂ ਨਵੀਂ ਚੀਜ਼ ਸੋਚ ਕੇ ਲੈ ਕੇ ਆਉਂਗੀ। ਅੱਜ ਮੈਂ ਸੋਚਿਆ ਵੀ ਇਹ ਚੀਜ਼ ਠੀਕ ਹੋਊਗੀ ਠੰਡ ਦੇ ਵਿੱਚ, ਸਾਰੇ ਤੁਸੀਂ ਭਾਵੇਂ ਬਣਾ ਕੇ ਖਾ ਲਓ, ਪਕੌੜਿਆਂ ਨਾਲੋਂ ਫਿਰ ਵੀ ਇਹ ਠੀਕ ਆ। ਦੇਸੀ ਘਿਓ ਪਾਇਆ ਅਤੇ ਸੂਜੀ ਪਾਈ, ਖੰਡ ਆਪਾਂ ਐਂ ਘੱਟ ਪਾਈ ਆ, ਅਤੇ ਉਹਦੇ ਨਾਲ ਫਿਰ ਵਧੀਆ ਹੋਊਗਾ। ਅਤੇ ਮੇਰੇ ਖਿਆਲ ਆ ਹੁਣ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਕਿਹੋ ਜਿਹਾ ਬਣਿਆ ਵਾ। ਆਹ ਦੇਖ ਲਓ, ਇਹਦੇ ਵਿੱਚ ਜੇ ਤੁਸੀਂ ਕੁਛ ਪਾਉਣਾ ਪਾ ਸਕਦੇ ਆ, ਡਰਾਈ ਨਟਸ, ਹੋਰ ਕੁਛ ਪਾਉਣਾ, ਕੋਕੋਨਟ ਵਗੈਰਾ ਪਾਉਣਾ, ਪਰ ਮੈਂ ਤਾਂ ਨਹੀਂ ਪਾਉਂਦੀ ਗੀ। ਮੈਂ ਜਦੋਂ ਮੈਂ ਖਾਣਾ ਜਾਂ ਅਸੀਂ ਹੋਰ ਵੱਡਿਆਂ ਨੇ ਖਾਣਾ ਪਾਉਂਗੀ। ਉਹ ਬੱਚੇ ਉਹ ਬਹੁਤ ਨਾ ਪਲੇਨ ਜਿਹੀ ਚੀਜ਼ ਲਾਈਕ ਕਰਦੇ ਆ, ਤਾਂ ਕਰਕੇ ਫਿਰ ਮੈਂ ਇਹਦੇ ਵਿੱਚ ਨਹੀਂ ਪਾਉਂਦੀ ਕੁਛ। ਤੁਸੀਂ ਐਡ ਕਰ ਸਕਦੇ ਆ, ਸੌਗੀ ਪਾ ਸਕਦੇ ਆ, ਕੋਕੋਨਟ ਵਗੈਰਾ ਪਾ ਸਕਦੇ ਆ, ਫਲੇਕਸ, ਅਤੇ ਨਾਲੇ ਤੁਸੀਂ ਹੋਰ ਵੀ ਚੀਜ਼ ਜਿਹੜੀ ਨਾਲ ਤੁਸੀਂ ਗਾਰਨਿਸ਼ ਕਰਨਾ ਉਹਦੇ ਨਾਲ ਕਰ ਸਕਦੇ ਆ, ਚਾਹੇ ਬਦਾਮ ਪਾ ਲਓ, ਐਨੀਥਿੰਗ। ਅਤੇ ਹੁਣ ਦੇਖੋ ਇਹਨੇ ਪੂਰਾ ਇੱਦਾਂ ਇਹਨੇ ਬਣ ਜਾਣਾ ਵਾ, ਨਾਲ ਦੀ ਨਾਲ ਲਹਿ ਜੂਗਾ ਪਤੀਲੇ ਦੇ ਨਾਲ, ਵਧੀਆ ਤਿੰਨ ਮੇਲ ਦੇ ਪ੍ਰਸ਼ਾਦ ਵਰਗਾ ਹੋਊਗਾ, ਕੋਈ ਨਾਲ ਨਹੀਂ ਇਹਨੇ ਲੱਗਣਾ। ਅਤੇ ਜਿਵੇਂ ਮਰਜ਼ੀ ਸਵਾਦਾਂ ਦੇ ਨਾਲ ਚਾਹ ਦਾ ਕੱਪ ਬਣਾਓ ਅਤੇ ਵਧੀਆ ਵਧੀਆ ਗਰਮ ਗਰਮ ਸਵਾਦ ਸਵਾਦ ਸੂਜੀ ਦਾ ਪ੍ਰਸ਼ਾਦ ਖਾਓ। ਹੁਣ ਉਹਨਾਂ ਨੂੰ ਮੈਂ ਪਤਾ ਕੀ ਕਹਿਣਾ ਵਾ, ਮੈਂ ਕਹਿਣਾ ਇਹ ਬਾਬਾ ਭੋਗ ਆ, ਅਤੇ ਫਿਰ ਉਹ ਆਰਾਮ ਨਾਲ ਖਾ ਲੈਂਦੇ ਆ। ਜੇ ਉਹਨਾਂ ਨੂੰ ਕਹਿ ਦਈਏ ਸੂਜੀ ਦਾ ਜੇ ਆ ਵੋ ਆ, ਫਿਰ ਉਹਨਾਂ ਨੂੰ ਸਮਝ ਨਹੀਂ ਲੱਗਦੀ ਗੀ। ਅਤੇ ਨਿਆਣਿਆਂ ਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਹੁਣ ਤਾਂ ਕਰ ਸਕਦੇ ਹਾਂ, ਜਦੋਂ ਵੱਡੇ ਹੋ ਗਏ ਫਿਰ ਨਹੀਂ ਇਹੋ ਜਿਹੀਆਂ ਚੀਜ਼ਾਂ ਖਾਂਦੇ ਖਾਣੀਆਂ ਉਹਨਾਂ ਨੇ। ਅਤੇ ਫਿਰ ਇੱਦਾਂ ਦਾ ਥੋੜ੍ਹਾ ਜਿਹਾ ਓਹਲਾ ਵੀ ਸਾਨੂੰ ਰੱਖਣਾ ਪੈਂਦਾ ਉਹਨਾਂ ਦਾ ਟੇਸਟ ਵਧਾਉਣ ਨੂੰ।
ਸੋ ਮੇਰਾ ਖਿਆਲ ਆ ਵੀ ਹੁਣ ਵਧੀਆ ਉਹਨਾਂ ਨੇ ਆ ਜਾਣਾ ਸਕੂਲੋਂ ਤੇ ਖਾ ਲੈਣਗੇ। ਦੇਖੋ, ਵਧੀਆ ਵਧੀਆ ਬਣ ਗਿਆ। ਹੁਣ ਇੱਥੇ ਸਾਰਾ ਕੁਛ ਖੁੱਲ੍ਹੀਆਂ ਚੀਜ਼ਾਂ ਵਾ, ਅਸੀਂ ਘਿਓ ਤੋਂ, ਖੰਡ ਤੋਂ ਡਰਦੇ ਹੀ ਰਹਿੰਦੇ ਹਾਂ। ਫੇਰ ਮਸਾਂ ਨਾ ਪਾਉਂਦੇ ਹਾਂ, ਜਿੰਨਾ ਉਹ ਕਹਿੰਦੇ ਆ ਉਹ ਤੋਂ ਥੋੜ੍ਹਾ ਹੀ ਪਾਈਦਾ ਵਾ, ਬਈ ਹੋਰ ਨਾ ਕਿਤੇ ਸਵਾਦ ਪੂਰੇ ਪਰ ਕਰਦੇ ਕਰਦੇ ਹੋਰ ਕੁਛ ਕਰ ਲਈਏ, ਪਰ ਫਿਰ ਵੀ ਸਵਾਦ ਹੀ ਪੂਰਾ ਕਰਨਾ ਪੈਂਦਾ ਹੁੰਦਾ ਵਾ। ਕੋਈ ਗੱਲ ਨਹੀਂ, ਇਹ ਵੀ ਠੀਕ ਆ, ਵਧੀਆ, that's good. ਅਤੇ ਬਹੁਤ ਸੋਹਣਾ ਬਣ ਗਿਆ ਹੁਣ, ਦੇਖ ਲਓ ਤੁਸੀਂ ਵੀ, ਦੇਖੋ ਸੀ ਵਧੀਆ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਫੇਰ ਮਿਲਦੇ ਹਾਂ ਅਗਲੇ ਬਲੌਗ ਵਿੱਚ।
ਹੈਲੋ ਜੀ, ਪ੍ਰਸ਼ਾਦ ਬਣ ਗਿਆ। ਮੈਂ ਕਿਹਾ ਤੁਹਾਨੂੰ ਦਿਖਾ ਵੀ ਦਿੰਦੀ ਹਾਂ ਇਹਦੀ ਸ਼ਕਲ। ਤੇ ਸਾਰਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਮੇਰਾ ਜਿਹੜਾ ਚੈਨਲ ਆ ਨਾ, ਉਹਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਤੇ ਫਿਰ ਇਹਦੇ ਵਿੱਚ ਹੁਣ ਤੁਸੀਂ ਦੇਖਿਓ ਕਿੰਨੇ ਹੈਗੇ ਟਿਪਸ, ਉਹ ਵਧੀਆ ਚੀਜ਼ ਹੈਗੀ ਆ। ਤਾਂ ਉਸ ਤੋਂ ਬਾਅਦ ਫਿਰ ਆਪਾਂ ਦੇਖਾਂਗੇ, ਫਿਰ ਜਦੋਂ ਕੁਛ ਬਣਾਇਆ ਫਿਰ ਮਿੱਠੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਮੀਨ ਟਾਈਮ ਤੁਸੀਂ ਠੀਕ ਆ ਰੈਸਟ ਕਰੋ। ਦੇਖੋ, ਦੇਖਣ ਨੂੰ ਬਹੁਤ ਵਧੀਆ ਲੱਗਦਾ ਤੇ ਮੈਂ ਹੁਣ ਖਾ ਕੇ ਵੀ ਦੇਖਿਆ, ਬਹੁਤ ਸਵਾਦ ਆ। ਤੇ ਆਲਰਾਈਟ ਜੀ, ਓਕੇ, ਸਤਿ ਸ਼੍ਰੀ ਅਕਾਲ।